ਅੱਜ ਚਿਹਰੇ ਤੇ ਰੌਣਕ ਜਿਹੜੀ ਹੈਗੀ ਆ, ਉਹ ਕਹਿੰਦੇ ਨਾ ਫੇਸ ਜਿਹੜਾ ਹੁੰਦਾ ਉਹ ਬਹੁਤ ਕੁਝ ਬਿਆਨ ਕਰ ਦਿੰਦਾ।
ਹਾਂ ਬੇਟਾ, ਬਹੁਤ ਚੰਗਾ ਲੱਗ ਰਿਹਾ, ਬਹੁਤ ਹੀ ਚੰਗਾ ਲੱਗ ਰਿਹਾ ਪੁੱਤ। ਬਸ ਸ਼ਹਿਰ ਦੇ ਕੰਮ ਕਰੇ ਅੱਗੇ ਵਾਸਤੇ ਨੂੰ, ਫਿਰ ਆਪੇ ਅੱਗੇ ਆਊਗਾ। ਹਾਂ, ਪਹਿਲਾਂ ਸੀਵਰੇਜ ਦਾ, ਪਾਣੀ ਦਾ ਜਿਹੜੀ ਸਮੱਸਿਆ ਸ਼ਹਿਰ ਨੂੰ, ਮੇਰੀ ਤਾਂ ਇਹੀ ਸਿੱਖਿਆ ਵੀ ਬੇਟਾ ਲੋਕਾਂ ਦੇ ਕੰਮ ਕਰ।
ਡਿੰਪੀ ਨੂੰ ਆਸ਼ੀਰਵਾਦ ਵੀ ਸਵੇਰੇ ਦਿੱਤਾ।
ਆਸ਼ੀਰਵਾਦ ਦਿੱਤਾ ਸਵੇਰੇ ਵੀ ਬੇਟਾ ਤੈਨੂੰ ਪ੍ਰਮਾਤਮਾ ਚੜ੍ਹਦੀ ਕਲਾ ਚ ਰੱਖੇ, ਕੋਈ ਗਲਤ ਕੰਮ ਨਾ ਕਰਾਵੇ ਤੈਥੋਂ, ਸਹੀ ਕਰਾਵੇ।
ਇੰਨਾ ਜ਼ਿਆਦਾ ਉਤਸ਼ਾਹ ਲੋਕਾਂ ਦਾ, ਮੈਂ ਤਾਂ 7 ਵਜੇ ਵੇਖੀਆਂ ਲਾਈਨਾਂ ਲੱਗੀਆਂ ਜੀ ਪਹਿਲੀ ਵਾਰੀ, ਨਹੀਂ ਤਾਂ ਕੋਈ 9-10 ਵਜੇ ਤੱਕ ਆਉਂਦਾ ਹੀ ਨਹੀਂ ਹੁੰਦਾ, ਤੁਸੀਂ ਵੀ ਦੇਖੀਆਂ ਹੋਣੀਆਂ ਜੀ। ਤੇ ਵੱਡੀ ਮਾਰਜਨ ਨਾਲ ਬਾਈ ਹਰਦੀਪ ਸਿੰਘ ਡਿੰਪੀ ਢਿੱਲੋਂ ਜਿੱਤਣਗੇ ਇੱਥੋਂ, ਤੁਸੀਂ ਮੇਰੀ ਗੱਲ ਯਾਦ ਰੱਖਿਓ, ਮੁਕਾਬਲਾ ਹੀ ਨਹੀਂ ਹੋਣਾ ਕਿਸੇ ਦਾ।
ਗਿੱਦੜਬਾਹਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਵੱਲੋਂ ਆਪਣੀ ਵੋਟ ਭੁਗਤਾ ਦਿੱਤੀ ਗਈ ਹੈ। ਤਾਂ ਪੂਰੇ ਪਰਿਵਾਰ ਦੇ ਨਾਲ ਵੋਟ ਪਾਉਣ ਆਏ ਸੀ ਔਰ ਇਸ ਵਾਰ ਦਾਅਵਾ ਕਰ ਰਹੇ ਨੇ ਕਿ ਹਲਕੇ ਦੀ ਜਨਤਾ ਉਹਨਾਂ ਦੇ ਨਾਮ ਤੇ ਮੋਹਰ ਲਗਾਏਗੀ। ਔਰ ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਹਰਦੀਪ ਸਿੰਘ ਡਿੰਪੀ ਢਿੱਲੋਂ ਹੋਰਾਂ ਦੇ ਨਾਲ। ਨਾਲ ਢਿੱਲੋਂ ਸਾਹਿਬ, ਕਿਹੋ ਜਿਹਾ ਰੁਝਾਨ?
ਅੱਛਾ ਅੱਛਾ ਰੁਝਾਨ ਆ ਜੀ, ਗੁੱਡ।
ਵੋਟ ਫੀਸਦ 35 ਹੋ ਚੁੱਕੀ ਹੈ ਜੀ 11 ਵਜੇ ਤੱਕ, ਕਿੰਨੇ ਕੁ ਅੰਦਾਜ਼ੇ, ਕਿੰਨੇ
ਸਭ ਤੋਂ ਜ਼ਿਆਦਾ ਆਪਣੀ ਹੋਊਗੀ ਜੀ, ਸਭ ਤੋਂ ਜ਼ਿਆਦਾ ਗਿੱਦੜਬਾਹਾ ਦੀ ਹੋਣੀ ਹੈ।
ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜਾ ਹੈਗਾ ਲੋਕ ਜਿਹੜਾ ਹੈਗਾ ਵੋਟ ਪਾਉਣ ਜਾ ਰਹੇ ਨੇ ਜਾਂ ਤੁਹਾਨੂੰ ਆਸ ਉਮੀਦ ਹੈ ਕਿ ਇਹ ਮੁੱਦੇ?
ਐਤਕੀਂ ਲੋਕਾਂ ਨੇ ਇੱਕ ਮਨ ਬਣਾਇਆ ਹੋਇਆ ਵੀ ਅਸੀਂ ਇੱਥੇ ਗਿੱਦੜਬਾਹੇ ਨੂੰ ਵੋਟ ਪਾਉਣੀ ਹੈ, ਆਪਦੇ ਬੰਦੇ ਨੂੰ ਵੋਟ ਪਾਉਣੀ ਹੈ, ਜਿਹੜਾ ਇੱਥੋਂ ਦਾ ਬੰਦਾ ਗਿੱਦੜਬਾਹੇ ਦਾ, ਬਾਹਰ
ਤੱਕ ਬੜੀ ਅਮਨ ਸ਼ਾਂਤੀ ਨਾਲ ਵੋਟ ਪਈ, ਹਾਲਾਂਕਿ ਡੇਰਾ ਬਾਬਾ ਨਾਨਕ ਮਾਹੌਲ ਹੋ ਰਹਿ ਗਿਆ, ਉਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਅਮਨ ਸ਼ਾਂਤੀ ਨਾਲ ਜਿਹੜੇ?
ਸਾਡੇ ਇੱਥੇ ਅਮਨ ਸ਼ਾਂਤੀ ਰਹਿਣੀ ਹੈ ਜੀ, ਕੋਈ ਪ੍ਰੋਬਲਮ ਨਹੀਂ, ਕਿਸੇ ਕਿਸਮ ਦੀ ਕੋਈ ਪ੍ਰੋਬਲਮ।
ਮੁਕਾਬਲਾ ਕਿਹਦੇ ਨਾਲ ਦੇਖਦੇ ਹੋ?
ਕਿਸੇ ਨਾਲ ਵੀ ਨਹੀਂ ਮੁਕਾਬਲਾ,
ਵਨ ਸਾਈਡਡ।
One side ਵਾਲਾ।
ਤਾਂ ਹਰਦੀਪ ਸਿੰਘ ਡਿੰਪੀ ਢਿੱਲੋਂ ਜਿਹੜੇ ਕਹਿ ਰਹੇ ਨੇ ਕਿ ਵਨ ਸਾਈਡਡ ਜਿੱਤ ਹੋਵੇਗੀ ਔਰ ਮੁਕਾਬਲਾ ਕਿਸੇ ਨਾਲ ਨਹੀਂ, ਅਮਨ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ, ਇਸ ਨੂੰ ਉਹ ਕਹਿ ਰਹੇ ਨੇ ਕਿ ਸ਼ੁਭ ਸੰਕੇਤ ਹੈ। ਇੱਥੋਂ ਦੇ ਲੋਕ ਆਪਣਾ ਮਤ ਦਾ ਇਸਤੇਮਾਲ ਕਰਦੇ ਨੇ, ਰਾਜਨੀਤਿਕ ਲੜਾਈ ਲੜਦੇ ਨੇ, ਨਿੱਜੀ ਲੜਾਈ ਨਹੀਂ ਲੜਦੇ। ਤਾਂ ਪੂਰੇ ਪਰਿਵਾਰ ਦੇ ਨਾਲ ਜਦੋਂ ਵੋਟ ਪਾ ਕੇ ਆਏ ਨੇ ਤਾਂ ਹੋਰ ਪਰਿਵਾਰਕ ਮੈਂਬਰ ਵੀ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਪਰਿਵਾਰਕ ਮੈਂਬਰ ਕਿੰਨੇ ਕੁ ਆਸਵੰਦ ਨੇ। ਹਾਲਾਂਕਿ ਪਹਿਲੇ ਦੋ ਇਲੈਕਸ਼ਨਾਂ ਦੇ ਵਿੱਚ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਤੇ ਉਹਨਾਂ ਦੀ ਮਾਤਾ ਔਰ ਭਤੀਜੇ ਸਾਡੇ ਨਾਲ ਨੇ। ਤਾਂ ਅਕਸਰ ਤਾਂ ਤੇ ਮਾਤਾ ਜੀ ਸਾਡੇ ਨਾਲ। ਮਾਤਾ ਜੀ, ਅੱਜ ਚਿਹਰੇ ਤੇ ਰੌਣਕ ਜਿਹੜੀ ਹੈਗੀ ਆ, ਉਹ ਕਹਿੰਦੇ ਨਾ ਫੇਸ ਜਿਹੜਾ ਹੁੰਦਾ ਉਹ ਬਹੁਤ ਕੁਝ ਬਿਆਨ ਕਰ ਦਿੰਦਾ ਜੀ।
ਹਾਂ ਬੇਟਾ, ਬਹੁਤ ਚੰਗਾ ਲੱਗ ਰਿਹਾ, ਬਹੁਤ ਹੀ ਚੰਗਾ ਲੱਗ ਰਿਹਾ ਪੁੱਤ। ਬਸ ਸ਼ਹਿਰ ਦੇ ਕੰਮ ਕਰੇ ਅੱਗੇ ਵਾਸਤੇ ਨੂੰ, ਫਿਰ ਆਪੇ ਅੱਗੇ ਆਊਗਾ। ਹਾਂ, ਪਹਿਲਾਂ ਸੀਵਰੇਜ ਦਾ, ਪਾਣੀ ਦਾ ਜਿਹੜੀ ਸਮੱਸਿਆ ਸ਼ਹਿਰ ਨੂੰ, ਮੇਰੀ ਤਾਂ ਇਹੀ ਸਿੱਖਿਆ ਵੀ ਬੇਟਾ ਲੋਕਾਂ ਦੇ ਕੰਮ ਕਰ।
ਹਾਂ, ਫੇਰ ਹੀ ਪਾਸ ਹੋਵਾਂਗਾ। ਜੇ ਆਪਾਂ ਪਰਚਾ ਲਿਖਾਂਗੇ ਨਾ ਤਾਂ ਪਾਸ ਕਿਵੇਂ ਹੋਊ?
ਇਹ ਡਿੰਪੀ ਨੂੰ ਆਸ਼ੀਰਵਾਦ ਵੀ ਸਵੇਰੇ ਦਿੱਤਾ?
ਆਸ਼ੀਰਵਾਦ ਦਿੱਤਾ ਸਵੇਰੇ ਵੀ ਬੇਟਾ ਤੈਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਹਾਂ, ਕੋਈ ਗਲਤ ਕੰਮ ਨਾ ਕਰਾਵੇ ਤੇਥੋਂ, ਸਹੀ ਕਰਾਵੇ।
ਤਾਂ ਅਬੇ ਢਿੱਲੋਂ ਮੇਰੇ ਨਾਲ ਨੇ। ਅਬੇ, ਬੇਬਾਕੀ ਦੇ ਤੌਰ ਤੇ ਤੁਸੀਂ ਬੋਲਦੇ ਰਹੇ ਹੋ, ਮੁੱਦੇ ਉਠਾਉਂਦੇ ਰਹੇ ਹੋ, ਲੋਕਾਂ ਦਾ ਕਿਸ ਤਰੀਕੇ ਦਾ ਤੁਹਾਨੂੰ ਪਿਆਰ ਜਾਂ ਇਸ ਕਿਹੜੇ ਮੁੱਦਿਆਂ ਨੂੰ ਲੈ ਕੇ ਵੋਟ ਕਰਨ ਜਾ ਰਿਹਾ ਹਲਕੇ ਦਾ ਵੋਟਰ?
ਜੀ, ਅਸੀਂ ਇਕੱਲੇ ਉਮੀਦਵਾਰ ਹਾਂ ਜਿਹੜੇ ਸਮੇਤ ਪਰਿਵਾਰ ਸਾਰੇ ਇੱਥੇ ਵੋਟ ਪਾਉਣ ਆਏ ਆ। ਐਦੂੰ ਵੱਡਾ ਕੋਈ ਸਿਆਹੀ ਨਾਲ ਇਸ਼ਾਰਾ ਨਹੀਂ ਲਿਖਿਆ ਜਾ ਸਕਦਾ। ਜਿਹੜੇ ਬਾਕੀ ਉਮੀਦਵਾਰ ਆ, ਇੱਥੋਂ ਦੇ ਰਹਿਣ ਵਾਲੇ ਨਹੀਂ, ਉਹ ਸਾਡੇ ਦੁੱਖ ਦਰਦ ਕਿਵੇਂ ਸਮਝਣਗੇ? ਲੋਕਾਂ 'ਚ ਬੜੀ ਹਮਦਰਦੀ ਦੀ ਲਹਿਰ ਆ। ਲੋਕਾਂ ਦਾ ਬੜਾ ਮਨ ਬਣਿਆ ਹੋਇਆ ਕਿ ਐਤਕੀ ਮੌਕਾ ਉਸ ਇਨਸਾਨ ਨੂੰ ਦੇਣਾ ਜੋ ਹਾਰੇ ਭਾਵੇਂ ਜਿੱਤੇ, ਇੰਨੇ ਸਮੇਂ ਤੋਂ ਉਹ ਸਾਡੀ ਸੇਵਾ 'ਚ ਹਾਜ਼ਰ ਰਹੇ ਆ। ਇਸ ਕਰਕੇ ਬੜੇ ਕੌਨਫੀਡੈਂਟ ਹੈ, ਇਸ ਕਰਕੇ ਬੜੀ ਰੌਣਕ ਆ, ਚਹਿਲ ਪਹਿਲ ਆ। ਤੁਸੀਂ ਸਾਰੇ ਸਭ ਤੋਂ ਵੱਡਾ ਇੰਡੀਕੇਸ਼ਨ ਪੱਤਰਕਾਰ ਹੁੰਦੇ ਆ। ਉਧਰ ਕੋਈ ਗਿਆ ਨਹੀਂ, ਇੱਥੇ ਤੁਸੀਂ ਸਾਰਿਆਂ ਨੇ ਸਵੇਰ ਦਾ ਡੇਰਾ ਲਾਇਆ ਹੋਇਆ। ਸਾਨੂੰ ਬੜਾ ਹੌਸਲਾ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਅਸੀਂ ਇਲੈਕਸ਼ਨ ਜਿੱਤਣ ਜਾ
ਇਹਦਾ ਫਾਇਦਾ ਮਿਲਦਾ ਹੈ ਜਦੋਂ ਵੋਟਰ ਨਾ ਆਪਦੀ ਜਿਹੜਾ ਉਮੀਦਵਾਰ ਪਾ ਸਕੇ ਤੇ ਉਹਦਾ ਫਾਇਦਾ ਨਿਸ਼ਚਿਤ ਤੌਰ ਤੇ ਲੱਗਦਾ ਮਿਲ ਜਾਂਦਾ?
ਬਿਲਕੁਲ ਜੀ, ਇਹ ਤਾਂ ਆਮ ਜ਼ਿੰਦਗੀ ਅੰਦਰ ਹੀ ਬੜਾ, ਜਿਸ ਬੰਦੇ ਨੂੰ ਤੁਸੀਂ ਜਾਣਦੇ ਹੋ, ਜਿਹੜਾ ਤੁਹਾਡਾ ਗੁਆਂਢੀ ਹੋ, ਉਹ ਦੂਜਿਆਂ ਨਾਲੋਂ ਤੁਹਾਨੂੰ ਆਟੋਮੈਟਿਕਲੀ ਕਰੀਬੀ ਹੁੰਦਾ। ਤਾਂ ਬੜੀ ਵੱਡੀ ਇਸ ਕਰਕੇ ਜਿੱਤ ਹਾਸਲ ਕਰਨ ਦਾ ਰੀਜ਼ਨ ਆ ਕਿ ਅਸੀਂ ਇੱਥੋਂ ਦੇ ਲੋਕ।
ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਦਾਅਵਾ ਕਰ ਰਹੇ, ਮੈਂ ਤਾਂ ਇੱਥੇ ਪਲਿਆ ਵੱਡਾ ਹੋਇਆ, ਲੋਕਾਂ ਦੇ ਨਾਲ ਮੈਂ ਬਹੁਤ ਨੇੜਤਾ ਦੇ ਨਾਲ ਹਾਂ ਤੇ ਕੋਈ ਫਰਕ ਨਹੀਂ ਪੈਣਾ ਇਹ ਚੀਜ਼ਾਂ ਦੇ ਨਾਲ।
ਸਿਰਫ ਗੱਲਾਂ ਨੇ, ਜੇ ਫਰਕ ਨਹੀਂ ਪੈਣਾ ਤਾਂ ਜਾਏ ਕਿਉਂ ਨਹੀਂ? Because ਉਹ ਇੱਥੋਂ ਦੇ ਰਹਿਣ ਵਾਲੇ ਨਹੀਂ ਤਾਂ ਉਹ ਇੱਥੇ ਕੈਂਪੇਨ ਕਰ ਗਏ, ਪਰ ਇਲੈਕਸ਼ਨ ਦੇ ਟਾਈਮ ਇੱਥੇ ਆ ਨਹੀਂ ਸਕਦੇ। ਲੋਕਲ ਲੋਕਲ ਹੀ ਹੈ, ਬਾਹਰਲਾ ਬਾਹਰਲਾ ਹੀ ਹੈ।
ਧੰਨਵਾਦ ਅਬੇ ਸਾਡੇ ਨਾਲ ਜੁੜਨ ਦੇ ਲਈ। ਤਾਂ ਲੋਕਲ ਹੋਣ ਦਾ ਫਾਇਦਾ ਮਿਲੇਗਾ ਔਰ ਲੋਕਾਂ ਦੇ ਵਿੱਚ ਪਿਛਲੇ ਤਰ੍ਹਾਂ ਜਿਹੜੀ ਹੈਗੀ ਹੈ ਦੋ ਵਾਰ ਚੋਣ ਹਾਰੇ, ਉਹਦੀ ਸਿੰਪਥੀ ਵੀ ਹੈਗੀ ਹੈ, ਮੁੱਦੇ ਵੀ ਇਹਨਾਂ ਨੇ ਕਿਹਾ ਕਿ ਅਸੀਂ ਹੱਲ ਕਰਾਉਣ ਦੀ ਜਿਹੜੀ ਇੱਕ ਕੋਸ਼ਿਸ਼ ਕੀਤੀ ਆ। ਤਾਂ ਡਿੰਪੀ ਢਿੱਲੋਂ ਦੇ ਭਰਾ ਜਿਹੜੇ ਕਿ ਸੰਨੀ ਢਿੱਲੋਂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮਾਹੌਲ ਕਿਸ ਤਰੀਕੇ ਦਾ ਗਿੱਦੜਬਾਹਾ ਦੇ ਵਿੱਚ ਇਸ ਵਾਰ ਬਦਲਿਆ ਨਜ਼ਰ ਆ ਰਿਹਾ, ਉਹਦੇ ਪਿੱਛੇ ਕਾਰਨ ਕੀ ਹੈਗੇ ਆ? ਸੰਨੀ ਸਾਡੇ ਨਾਲ। ਸੰਨੀ ਢਿੱਲੋਂ ਜੀ, ਕਿਵੇਂ ਦੇਖਦੇ ਹੋ ਜੀ, 35-40% ਵੋਟ ਫੀਸਦ ਹੋ ਜਾਣਾ, 12 ਵੀ ਨਹੀਂ ਹਲੇ ਤਾਂ ਵੱਜੇ ਘੜੀ ਤੇ।
ਬਾਈ ਜੀ, ਗਿੱਦੜਬਾਹਾ ਸਾਰਿਆਂ ਤੋਂ ਹੀ ਜਦੋਂ ਵੀ ਸ਼ੁਰੂ ਤੋਂ ਹੀ ਲੈ ਕੇ ਅੱਜ ਤੱਕ ਗਿੱਦੜਬਾਹਾ ਜੋਸ਼ ਬਹੁਤ ਜ਼ਿਆਦਾ ਹੁੰਦਾ ਵੋਟਾਂ ਦਾ। ਜਿਵੇਂ ਬਾਈ ਇਲੈਕਸ਼ਨ ਆ ਚਾਰੋਂ ਥਾਵਾਂ ਤੇ, ਤੇ ਗਿੱਦੜਬਾਹਾ ਤੁਸੀਂ ਮੇਰੀ ਗੱਲ ਯਾਦ ਰੱਖਿਓ, ਸਭ ਤੋਂ ਜ਼ਿਆਦਾ ਪੋਲਿੰਗ ਇੱਥੇ ਹੋਊਗੀ ਪਰਸੈਂਟੇਜ ਦੇ ਹਿਸਾਬ ਨਾਲ। ਐਂਡ ਇੰਨਾ ਜ਼ਿਆਦਾ ਉਤਸ਼ਾਹ ਲੋਕਾਂ ਦਾ, ਮੈਂ ਤਾਂ 7 ਵਜੇ ਵੇਖੀਆਂ ਲਾਈਨਾਂ ਲੱਗੀਆਂ ਜੀ ਪਹਿਲੀ ਵਾਰੀ, ਨਹੀਂ ਤਾਂ ਕੋਈ 9-10 ਵਜੇ ਤੱਕ ਆਉਂਦਾ ਹੀ ਨਹੀਂ ਹੁੰਦਾ। ਤੁਸੀਂ ਵੀ ਦੇਖੀਆਂ ਹੋਣੀਆਂ ਜੀ। ਬਹੁਤ ਜ਼ਿਆਦਾ ਭਾਰੀ ਉਤਸ਼ਾਹ ਤੇ ਵੱਡੀ ਮਾਰਜਨ ਨਾਲ ਬਾਈ ਹਰਦੀਪ ਸਿੰਘ ਡਿੰਪੀ ਢਿੱਲੋਂ ਜਿੱਤਣਗੇ ਇੱਥੋਂ। ਤੁਸੀਂ ਮੇਰੀ ਗੱਲ ਯਾਦ ਰੱਖਿਓ, ਮੁਕਾਬਲਾ ਹੀ ਨਹੀਂ ਹੋਣਾ ਕਿਸੇ ਨਾਲ।
ਢਿੱਲੋਂ ਸਾਹਿਬ, ਮੁੱਦੇ ਕਿਹੜੇ ਰਹੇ ਜਿਹਨੂੰ ਲੈ ਕੇ ਵੋਟਰ ਵੱਡੀ ਕਤਾਰਾਂ ਦੇ ਵਿੱਚ ਲੱਗ ਕੇ ਆਪਣੀ ਵੋਟ ਪਾਉਣ ਜਾ ਰਹੇ ਨੇ ਜੀ?
ਬਾਈ ਜੀ, ਮੁੱਦੇ ਮੇਨ ਤਾਂ ਸਾਡੇ ਸ਼ਹਿਰ ਦਾ ਹੀ ਬੇੜਾ ਗਰਕ ਹੋ ਗਿਆ ਜੀ। ਇਹਨੇ ਤਾਂ ਗੱਲਾਂ ਹੀ ਸੁਣਾਈਆਂ ਬਾਈ ਜੀ, ਆਪਣੇ ਐਮਐਲਏ ਸਾਹਿਬ ਨੇ ਕੰਮ ਨਹੀਂ ਕੋਈ ਕੀਤਾ ਜੀ।
ਲੋਕ ਇਹ ਚੀਜ਼ ਤੋਂ ਪ੍ਰਭਾਵਿਤ ਹੁੰਦੇ ਨੇ?
ਬਾਈ ਜੀ, ਅਸੀਂ ਨਰਕ ਭੋਗਦੇ ਹਾਂ ਜੀ। ਸੀਵਰ ਸਾਡਾ ਆਪਦੇ ਘਰ ਦਾ ਬੈਕ ਮਾਰੀ ਜਾਂਦਾ ਜੀ। ਲੋਕਾਂ ਦੇ ਵੀ ਵੱਜ ਰਿਹਾ, ਸਾਡਾ ਤਾਂ ਆਪਦਾ ਵੱਜ ਰਿਹਾ ਜੀ। ਜਦੋਂ ਸੀਵਰ ਦੇ ਸਿਸਟਮ ਪਾਈਪਾਂ ਪੂਈਪਾਂ ਨਵੀਆਂ ਪੈ ਕੇ ਸਹੀ ਹੋ ਗਿਆ, ਸਾਰਾ ਕੁਝ ਹੀ ਠੀਕ ਹੋ ਜਾਊਗਾ ਜੀ।
ਤਾਂ ਪਰਿਵਾਰ ਦੇ ਨਾਲ ਅੱਜ ਡਿੰਪੀ ਢਿੱਲੋਂ ਵੋਟ ਪਾਉਣ ਆਏ ਸੀ। ਵੋਟ ਪਾ ਕੇ ਘਰ ਤੋਂ ਬਾਹਰ, ਜਿਹੜਾ ਪੋਲਿੰਗ ਬੂਥ ਤੋਂ ਬਾਹਰ ਘਰ ਵੱਲ ਜਾ ਰਹੇ ਨੇ ਔਰ ਆਸ ਉਮੀਦ ਜਤਾ ਰਹੇ ਨੇ ਕਿ ਸਭ ਤੋਂ ਵੱਧ ਪੋਲਿੰਗ ਹੋਵੇਗੀ, ਸਭ ਤੋਂ ਵੱਧ ਵੋਟਾਂ ਦੀ ਲੀਡ ਨਾਲ ਹਰਦੀਪ ਸਿੰਘ ਡਿੰਪੀ ਢਿੱਲੋਂ ਦੀ ਜਿੱਤ ਹੋਵੇਗੀ।